ਜਿੱਤਣ ਆਏ ਆ ਸਾਰੇ ਜਾਣੇ। ਸੋ ਪੰਜਾਬ ਤੇ ਮਹਾਰਾਜ ਕਿਰਪਾ ਕਰੇ, ਕੱਲ੍ਹ ਨੂੰ ਆਪਾਂ 11 ਵਜੇ ਦਿੱਲੀ ਲਈ ਕੂਚ ਕਰਨਾ। ਤਾਂ ਸਾਡੀ ਕੋਈ ਗੱਲ ਜਿਹੜੀ ਆ ਉਹ ਅੱਗੇ ਸਾਨੂੰ ਕੋਈ ਸੀਰੀਅਸ ਲੈਂਦਾ, ਹਨਾ? ਸੋ ਜਿਹੜੇ ਨਹੀਂ, ਪਰ ਆਹ ਜਿਹੜੀ ਪੰਜਾਬ ਦੀ ਜਿਹੜੀ ਨਬਜ ਆ ਨਾ, ਪੰਜਾਬ ਕੋਈ ਨਵਾਂ ਨਹੀਂ। ਉਹ ਜਿਹੜੀ ਜੀਨਸ ਆ, ਉਹ ਸਾਡੇ ਜੀਨਸ 'ਚ ਨੇ। ਜਿਹੜੇ ਸਾਡੇ ਤੇ ਹਮਲੇ ਹੋਏ, ਨਾਰਥ ਇੰਡੀਆ ਤੋਂ ਹੋ ਕੇ ਜਾਂਦੇ ਸੀਗੇ ਪੰਜਾਬ 'ਚੋਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਸੋ ਕਿਸਾਨੀ ਅੰਦੋਲਨ ਚੱਲ ਰਿਹਾ ਹੈ, ਹਰ ਇੱਕ ਵਰਗ ਕਿਸਾਨਾਂ ਨੂੰ ਸਪੋਰਟ ਕਰ ਰਿਹਾ ਹੈ। ਕਿਸਾਨੀ ਕਿਸ ਦੌਰ 'ਚ ਆ, ਕਿਸਾਨੀ ਦਾ ਅੱਜ ਕੱਲ੍ਹ ਕੀ ਆ ਸਿਸਟਮ, ਕਿਸਾਨੀ ਕਿੱਧਰ ਨੂੰ ਜਾ ਰਹੀ ਆ, ਸੋ ਸਾਰੀਆਂ ਗੱਲਾਂ ਕਰਾਂਗੇ। ਬਾਈ ਸਾਡੇ ਨਾਲ ਰਿਪਨ ਸਿੱਧੂ ਜੀ ਨੇ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ, ਸਾਰਾ ਸਮਝਾਉਣਗੇ ਕਿ ਅੱਜ ਕੱਲ੍ਹ ਕਿਸਾਨੀ ਦੇ ਅਸਲ ਵਿੱਚ ਹਾਲਾਤ ਕੀ ਨੇ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ ਸਰ ਜੀ, ਧੰਨਵਾਦ ਤੁਹਾਡਾ ਸਰ। ਸੁਣਾਓ ਕਿਵੇਂ ਹੋ ਜੀ ਸਰ?
ਹਾਂਜੀ, ਠੀਕ ਠਾਕ। ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਕਿਸਾਨੀ, ਕਿਹਾ ਜਾ ਰਿਹਾ ਹੈ ਕਿ ਕਿਸਾਨੀ ਬਹੁਤ ਘਾਟੇ 'ਚ ਜਾ ਰਹੀ ਹੈ, ਕਿਸਾਨਾਂ ਦੇ ਹਾਲਾਤ ਸਹੀ ਨਹੀਂ, ਕਿਸਾਨ ਆਪਣੀਆਂ ਹੱਕੀ ਮੰਗਾਂ ਮਨਵਾਉਣ ਦੇ ਲਈ ਅੰਦੋਲਨ ਕਰ ਰਹੇ ਨੇ। ਸਭ ਤੋਂ ਪਹਿਲਾਂ ਤਾਂ ਕਿਸਾਨੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਸਰ ਜੀ, ਜਿਹੜਾ ਪੰਜਾਬ ਦਾ ਕਿਸਾਨ ਆ ਨਾ, ਇਹ ਕਦੇ ਵੀ ਕਦੇ ਬੂਮਿੰਗ ਨਹੀਂ ਹੋਇਆ ਜੀ। ਸਾਨੂੰ ਇਹ ਸਮਝਣ ਲਈ ਪਹਿਲਾਂ ਤਾਂ 1980 ਚ ਜਾਣਾ ਪਊਗਾ, ਜਿਹੜੀ ਸਾਡੀ ਉਦੋਂ ਗ੍ਰੀਨ ਰੈਵੋਲੂਸ਼ਨ ਹੋਈ। Green revolution acted as a slow poison for Punjab, ਹਨਾ? ਜਿਹੜੇ ਇਕਨੋਮੈਟ੍ਰਿਕ ਸਟੈਟਿਕਸ ਪੰਜਾਬ ਦੇ ਸੀਗੇ, ਜਿਹੜੇ ਸਾਡੇ ਮਾਲਵੇ ਦੇ ਲੋਕ ਨੇ, ਇਹਨਾਂ ਨੂੰ ਕਪਾਹ ਮੱਕੀ ਦਾ ਮੇਰੇ ਹਿਸਾਬ ਨਾਲ ਹੁਣ ਤਾਂ ਭੁੱਲ ਹੀ ਗਿਆ ਹੋਣਾ। ਉਹ ਜਿਹੜੀ ਸੀ ਨਾ, ਉਹ ਜਿਹੜਾ ਸਮਾਂ ਸੀਗਾ, ਸਾਨੂੰ ਉਸ ਚੀਜ਼ ਤੇ ਲਾਇਆ ਗਿਆ ਪਹਿਲਾਂ, ਹਨਾ, ਕਿ ਅਸੀਂ ਕਿਵੇਂ ਦੋ ਫਸਲਾਂ ਦੇ ਗੇੜ 'ਚ ਪੈਂਦੇ ਆ। ਸਾਨੂੰ ਪ੍ਰੋਪਰ ਪ੍ਰੋਕਿਉਰਮੈਂਟ ਦਿੱਤੀ ਗਈ, ਪ੍ਰੋਪਰ ਪ੍ਰਾਈਸਿੰਗ ਦਿੱਤੀ ਗਈ। ਅਸੀਂ ਜਦੋਂ ਉਸ ਚੀਜ਼ ਨਾਲ ਲੱਗ ਗਏ, ਜਦੋਂ ਸਾਡੇ ਇੱਕ ਵੱਡੇ ਖਿੱਤੇ ਦਾ ਉਹ ਚੀਜ਼ ਪੂਰੀ ਹੋ ਗਈ, ਉਹਦੀ ਜਿਹੜੀ ਸਪਲਾਈ ਜਾਂ ਡਿਮਾਂਡ ਸੀਗੀ ਉਸ ਚੀਜ਼ ਦੀ ਪੂਰੀ ਇੰਡੀਆ ਜਦੋਂ ਪੂਰੀ ਹੋ ਗਈ, ਉਸ ਤੋਂ ਬਾਅਦ ਇਹਨੂੰ, ਇਸ ਸਟਰਕਚਰ ਨੂੰ ਰੀਥਿੰਕ ਨਹੀਂ ਕੀਤਾ ਗਿਆ। ਇਹਦੀ ਜਿਵੇਂ ਇੱਕ ਬਿਜ਼ਨਸ ਨੂੰ ਅਸੀਂ ਆਟੋ ਰਨ ਤੇ ਲਾ ਦਿੰਦੇ ਆ ਤਾਂ ਮਗਰੋਂ ਉਹਦੇ ਵੱਲ ਦੇਖਦੇ ਵੀ ਨਹੀਂ ਗੇ, ਉਹ ਕਿੰਨਾ ਕੁ ਚਿਰ ਸਰਵਾਈਵ ਕਰੂਗਾ? ਸੋ ਇਸ ਚੀਜ਼ ਨੂੰ, ਇਹਨੂੰ ਜਦੋਂ ਜਿਹੜੀਆਂ ਵੀ ਸਾਡੀਆਂ ਮਗਰੋਂ ਕਮੇਟੀਆਂ ਬਣੀਆਂ ਨੇ, ਜੇ ਜੌਹਲ ਦੀ 1986 ਚ ਬਣੀ ਹੈ ਜਾਂ 2012 ਚ ਕਲਕਤ ਜੀ ਕਮੇਟੀ ਸੀਗੀ, ਸਾਰੀਆਂ ਚੀਜ਼ਾਂ ਜਿਹੜੀਆਂ ਸੀਗੀਆਂ ਉਹ ਸੀਗੀਆਂ ਥਿਓਰੈਟੀਕਲ, ਪ੍ਰੈਕਟੀਕਲ ਚੀਜ਼ਾਂ ਉਹਨਾਂ 'ਚ ਘੱਟ ਸੀਗੀਆਂ। ਉਹਦਾ ਇੱਕ ਕਾਰਨ ਇਹ ਵੀ ਹੈ ਕਿ ਜਿਹੜਾ ਪੰਜਾਬ ਆ ਨਾ, ਪੰਜਾਬ ਇਸ ਵੇਲੇ ਫਾਈਨੈਂਸ਼ੀਅਲੀ ਬੜਾ ਮਤਲਬ ਡਿਟੀਰੀਓਰੇਟ ਹੋ ਚੁੱਕਿਆ। ਪੰਜਾਬ ਕੋਲੇ ਪੈਸਾ ਹੈ ਨਹੀਂ। ਪੰਜਾਬ ਕੋਲੇ 3.5 ਲੱਖ ਕਰੋੜ ਦਾ ਕਰਜ਼ਾ ਹੈ ਸਾਡੇ ਤੇ, ਜਿਹਦੀਆਂ ਰੀਪੇਮੈਂਟਸ ਹੀ 22-23 ਹਜ਼ਾਰ ਕਰੋੜ ਬਣੀਆਂ ਨੇ। ਤੇ ਅਸੀਂ ਕਿੱਥੋਂ ਮਤਲਬ ਉਹ ਐਗਰੀਕਲਚਰ ਸੈਕਟਰ ਨੂੰ, ਜੇ ਤੁਸੀਂ ਸੋਇਲ ਟੈਸਟਿੰਗ ਕਰਾਉਣੀ ਆ ਜਾਂ ਫਿਰ ਕ੍ਰੌਪ ਡਿਵਰਸਿਫਿਕੇਸ਼ਨ ਕਰਾਉਣੀ ਆ, ਉਹਦੇ ਲਈ ਸਾਡੇ ਕੋਲੇ ਪਹਿਲਾਂ ਤਾਂ ਫੰਡਿੰਗ ਚਾਹੀਦੀ ਆ। ਸੋ ਪੰਜਾਬ ਦੀ ਜਿਹੜੀ ਮੇਨ ਜਿਹੜੀ ਸਾਡੀ ਪ੍ਰੋਬਲਮ ਆ ਨਾ, ਉਹ ਪਈ ਆ ਇਕੋਨਮੀ 'ਚ। ਸੋ ਸਾਡੇ ਜਿਹੜੇ ਸਾਨੂੰ ਚਾਹੀਦੇ ਲੀਡਰ ਜਿਹੜੇ ਸਾਡੀ ਇਕੋਨਮੀ ਨੂੰ ਅੱਗੇ ਲੈ ਕੇ ਜਾ ਸਕਣ ਤੇ ਪੰਜਾਬ ਨੂੰ ਪਹਿਲਾਂ ਤਾਂ ਇਕੋਨਮੀਕਲੀ ਪੈਰਾਂ ਤੇ ਸਟੈਂਡ ਕੀਤਾ ਜਾ ਸਕੇ, ਹਨਾ? ਜਿਵੇਂ ਸਰਮਾਇਆ, ਜਿਹਦੇ ਘਰ 'ਚ ਪੰਜ ਜਾਣੇ ਨੇ, ਇੱਕ ਕੋਲੇ ਸਰਮਾਇਆ ਜ਼ਿਆਦਾ ਹੁੰਦਾ, ਉਹਦੀ ਗੱਲ ਵੀ ਵੱਧ ਸੁਣੀ ਜਾਂਦੀ ਹੈ। ਸੋ ਪੰਜਾਬ ਕੋਲੇ ਜਿੰਨਾ ਚਿਰ ਅਸੀਂ ਇਕਨੋਮਿਕਲੀ ਆਪਾਂ ਸਟੈਂਡ ਨਹੀਂ ਕਰਦੇ, ਮੈਨੂੰ ਨਹੀਂ ਲੱਗਦਾ ਸਾਡੀ ਕੋਈ ਗੱਲ ਜਿਹੜੀ ਆ ਉਹ ਅੱਗੇ ਸਾਨੂੰ ਕੋਈ ਸੀਰੀਅਸ ਲੈਂਦਾ, ਹਨਾ? ਸੋ ਜਿਹੜੇ ਨਹੀਂ, ਪਰ ਆਹ ਜਿਹੜੀ ਪੰਜਾਬ ਦੀ ਜਿਹੜੀ ਨਬਜ ਆ ਨਾ, ਪੰਜਾਬ ਕੋਈ ਨਵਾਂ ਨਹੀਂ। ਪੰਜਾਬ ਨੂੰ ਜੇ ਅਸੀਂ ਦੇਖਣਾ ਹੋਏ ਨਾ, ਜਿਹੜੇ ਸਭ ਤੋਂ ਪਹਿਲੇ ਰਿਮੇਨਸ ਲੱਭੇ ਸੀਗੇ, ਪੈਲੀਓਸਥੈਟਿਕ ਰਿਮੇਨ, ਉਹ ਪੰਜਾਬ ਚੋਂ ਲੱਭੇ ਸੀਗੇ।
ਸੋ ਇਹ ਪੰਜਾਬ ਜਿਹੜਾ ਕੋਈ ਨਵਾਂ ਨਹੀਂ ਬਣਿਆ। ਉਸ ਤੋਂ ਬਾਅਦ ਜਿੰਨੇ ਵੀ ਸਾਡੇ ਤੇ ਹਮਲੇ ਹੋਏ ਹਨਾ, ਉਹ ਜਿਹੜੀ ਜੀਨਸ ਆ ਉਹ ਸਾਡੇ ਜੀਨਸ 'ਚ ਨੇ। ਜਿਹੜੇ ਸਾਡੇ ਤੇ ਹਮਲੇ ਹੋਏ ਨਾਰਥ ਇੰਡੀਆ ਤੋਂ ਹੋ ਕੇ ਜਾਂਦੇ ਸੀਗੇ ਪੰਜਾਬ 'ਚੋਂ। ਸੋ ਇਹ ਜਿਹੜੇ ਸਾਡੇ ਜੀਨਸ ਨੇ ਉਹ ਰਿਟੈਲੀਏਟ ਕਰਨ ਵਾਲੇ ਨੇ। ਅਸੀਂ ਆ ਰਿਟੈਲੀਏਸ਼ਨ ਦੀ ਇਹੀ ਆਹ ਤਾਂ ਨਿਸ਼ਾਨੀ ਆ ਹਨਾ। ਆ ਵੇਖੋ, ਇੱਕੋ ਦਮ ਅਸੀਂ ਚੜ੍ਹ ਕੇ ਆ ਜਾਂਦੇ ਆ। ਮੈਨੂੰ ਨਹੀਂ ਲੱਗਦਾ ਕੋਈ ਹੋਰ ਕੋਈ ਵੀ ਸਟੇਟ ਜਾਂ ਫਿਰ ਅਸੀਂ ਕਿਸੇ ਸਟੇਟ ਦੇ ਖਿਲਾਫ ਨਹੀਂ, ਪਰ ਕੋਈ ਵੀ ਦੁਨੀਆ ਦੇ ਕੋਨੇ ਤੇ ਇਹੋ ਜਿਹੀ ਚੀਜ਼ ਹੋ ਸਕਦੀ ਆ। ਪਰ ਸਾਨੂੰ ਨਾਲ ਦੀ ਨਾਲ ਇਹ ਵੀ ਵੇਖਣਾ ਪੈਣਾ ਕਿ ਸਾਨੂੰ ਇੱਕ ਸਟਰਕਚਰ ਆ ਨਾ ਜਿਹੜਾ ਉਹ ਤਿਆਰ ਕਰਨਾ ਪੈਣਾ। ਹੁਣ ਇਹ ਤਾਂ ਹੋ ਨਹੀਂ ਸਕਦਾ ਵੀ ਦੁਨੀਆ 'ਚ ਫਲਾਈਂਗ ਕਾਰਸ ਆ ਗਈਆਂ ਤੇ ਅਸੀਂ ਅਜੇ ਵੀ ਟਰੈਕਟਰ ਤੇ ਚੜ੍ਹੇ ਹਨਾ। ਸਾਡੇ ਇਹ ਜੇ ਕੋਈ ਵੀ ਚੀਜ਼ ਦੀ ਮੰਨ ਲਓ ਸਾਨੂੰ ਇੱਥੇ ਲੋੜ ਆ, ਕੋਈ ਡਿਮਾਂਡ ਆ ਕਿਸੇ ਚੀਜ਼ ਦੀ ਇੰਡੀਆ ਜਿਹੜੀ ਅਸੀਂ ਇੰਪੋਰਟ ਕਰਾਉਂਦੇ, ਪਲਸਸ ਕਿੰਨੀਆਂ ਇੰਪੋਰਟ ਕਰਾਉਂਦੇ ਆ, ਵਾਲਨਟ ਇੰਪੋਰਟ ਕਰਦੇ ਆ ਅਸੀਂ। ਸੋ ਸਾਨੂੰ ਇੱਥੇ ਚਾਹੇ ਉਹ ਸਾਨੂੰ ਕੰਟਰੋਲ ਫਾਰਮਿੰਗ ਕਰਨੀ ਪੈ ਜੇ ਵੀ ਪ੍ਰੋਪਰ, ਜਿਹਨੂੰ ਅਸੀਂ ਜੇ ਪੰਜਾਬੀ ਸਮਝੀਏ ਤੇ ਜਿਹੜਾ ਉਹ ਪਾਣੀ ਦੇ ਹਨਾ ਸਪ੍ਰਿੰਕਲਿੰਗ ਵਾਟਰ ਲਾ ਕੇ ਚਾਹੇ ਉਹ ਕੰਟਰੋਲਡ ਟੈਂਪਰੇਚਰ ਬਣਾਉਣਾ ਪੈ ਜੇ, ਉਹ ਚੀਜ਼ਾਂ ਇੰਪੋਰਟ ਕਰਨ ਤੋਂ ਸਾਨੂੰ ਪੰਜਾਬ 'ਚ ਹੀ ਬਣਾਉਣੀਆਂ ਪੈਣਗੀਆਂ। ਇੱਕ ਪੋਰਟਲ ਤਿਆਰ ਕਰਨਾ ਪਊਗਾ ਵੀ ਪੰਜਾਬ 'ਚ ਕਿਹੜੀ ਚੀਜ਼ ਦੀ ਲੋੜ ਆ ਹਨਾ। ਤੁਸੀਂ ਇਹ ਦੇਖਦੇ ਹੋ ਸਾਡੇ ਕੋਲ ਕਿਹੜੀ ਚੀਜ਼ ਆ, ਅਸੀਂ ਸਾਬਣ ਵੀ ਬਾਹਰੋਂ ਮੰਗਾਉਂਦੇ ਆ ਹਨਾ, ਅਸੀਂ ਉੱਠਦੇ ਪੱਤੀ ਪੱਤੀ ਵੀ ਬਾਹਰੋਂ, ਕੌਫੀ ਪੀਂਦੇ ਉਹ ਵੀ ਬਾਹਰੋਂ। ਸੋ ਸਾਡੇ ਕੋਲੇ ਜਿਹੜੀ ਆ ਸਾਡੇ ਪੰਜਾਬ 'ਚ ਜਿਹੜੀ ਚੀਜ਼ ਡਿਮਾਂਡ ਸਪਲਾਈ ਜਿੰਨੀ ਹੋ ਸਕੇ ਅਸੀਂ ਆਪਣੇ ਪਿੰਡਾਂ 'ਚ ਕ੍ਰੀਏਟ ਕਰ ਸਕੀਏ। ਸੋ ਉਸ ਚੀਜ਼ ਵੱਲ ਨੂੰ ਵਧਣਾ ਪਊਗਾ ਕਿ ਸਾਡੇ ਕੋਲੇ ਰਿਸੋਰਸਿਸ ਨੇ, ਸਾਡੇ ਕੋਲੇ ਸੋਨਾ ਤਾਂ ਨਹੀਂ ਜਿਹੜਾ ਸਾਊਥ ਅਫਰੀਕਾ 'ਚ ਹੁੰਦਾ, ਸਾਡੇ ਕੋਲੇ ਪ੍ਰੋਪਰ ਤਰੀਕੇ ਨਾਲ ਜ਼ਮੀਨਾਂ ਨੇ ਜਿਹੜੀਆਂ ਸਾਡਾ ਸਰਮਾਇਆ ਆ, ਸਾਨੂੰ ਇਹਨਾਂ 'ਚੋਂ ਹੀ ਚੀਜ਼ ਕੱਢਣੀ ਪੈਣੀ ਆ। ਸੋ ਆਪੇ ਜਿੰਨੇ ਚਿਰ ਨੂੰ ਸਾਡਾ ਸਟਰਕਚਰ ਇੱਧਰ ਨੂੰ ਤਿਆਰ ਨਹੀਂ ਹੁੰਦਾ, ਉਨੇ ਚਿਰ ਨੂੰ ਮੇਰੇ ਹਿਸਾਬ ਨਾਲ ਸਾਡਾ ਪੰਜਾਬ 'ਚ ਕੋਈ ਹੱਲ ਨਹੀਂ ਹੈਗਾ ਹਨਾ। ਅਸੀਂ ਜੇ ਮੰਨ ਲਓ MSP ਵੀ ਅੱਜ ਲੈਣ ਜਾਂਦੇ ਆ, ਪ੍ਰੋਪਰ ਇੱਕ ਬਲੂਪ੍ਰਿੰਟ ਤਿਆਰ ਕਰਕੇ ਖੜੀਏ। ਪੰਜਾਬ ਕੋਲੇ ਕੀ ਗੱਲ ਇੰਟੈਲੈਕਚੁਅਲਸ ਦੀ ਕਮੀ ਆ? ਸਾਡਾ ਕੋਈ ਫਿਜ਼ੀਕਲ ਪੇਮੈਂਟ ਪਹਿਲਾਂ ਵੀ ਮੱਧ ਪ੍ਰਦੇਸ਼ 'ਚ ਵੀ ਇਹ ਚੀਜ਼ ਹੋ ਚੁੱਕੀ ਆ ਹਨਾ, ਵੀ ਸਾਨੂੰ ਫਿਜ਼ੀਕਲ ਪੇਮੈਂਟ ਜਿਹੜਾ ਸਾਡਾ ਮਿਲੇ, ਜਿਹੜਾ ਉਹ ਡਿਫਰੈਂਸ ਮਿਲੇ। ਹੁਣ ਜੇ MSP ਅਸੀਂ ਜੇ ਇੱਕ ਆਪਣਾ ਟਾਰਗੇਟ ਲੈ ਕੇ ਚੱਲਦੇ ਆ ਨਾ ਕਿ ਅਸੀਂ MSP ਲੈ ਕੇ ਆਉਣੀ ਆ ਉੱਥੋਂ, ਪੰਜਾਬ ਜਿਹੜਾ ਕਿਸਾਨਾਂ ਦਾ ਹੱਕ ਆ MSP, ਪਰ ਸਾਨੂੰ ਆਪਣੀ ਜਿੱਤ ਜਿਹੜੀ ਦਰਸਾਉਣੀ ਪਊਗੀ ਨਾ, ਉਹ ਸਾਨੂੰ ਇੱਕ ਪ੍ਰੋਪਰ ਬਲੂਪ੍ਰਿੰਟ ਲੈ ਕੇ ਚੱਲੀਏ ਕਿ ਜੇ ਇਹਨਾਂ ਕੋਲੇ ਹੁਣ ਜਿਵੇਂ ਮਨਰੇਗਾ ਆ 10:90, ਅਸੀਂ 10 ਜਿਹੜਾ ਉਹ ਪੰਜਾਬ ਸਰਕਾਰ ਪਾਉਂਦੀ ਆ, 90 ਜਿਹੜਾ ਉਹ ਸੈਂਟਰ ਪਾਉਂਦੀ ਆ। ਅਸੀਂ ਪਹਿਲਾਂ ਪੰਜਾਬ ਸਰਕਾਰ ਕੋਲੇ ਚੱਲੀਏ, ਉਹਨਾਂ ਕੋਲੇ 20-80 ਜਾਂ 15-85 ਦਾ ਇੱਕ ਫਾਰਮੂਲਾ ਤਿਆਰ ਕਰਕੇ ਆਪਾਂ ਅੱਗੇ ਜਾ ਕੇ ਉਹਨੂੰ ਪਾਸ ਕਰਾ ਕੇ ਲਈਏ। ਬਾਕੀ ਜਿਹੜੇ ਪੰਜਾਬ ਦੇ ਲੋਕ ਨੇ ਭਾਜੀ, ਤਾਂ ਤੁਹਾਨੂੰ ਪਤਾ ਹੀ ਹੈ, ਖੁਸ਼ ਨਸੀਬ ਹਨਾ, ਖੁਸ਼ ਦਿਲ ਲੋਕ ਨੇ, ਇਕੱਠੇ ਹੋਏ ਆ ਸਾਰੇ ਜੀ। ਹਾਂਜੀ।
ਤੁਸੀਂ ਕਿਹਾ ਬਾਈ ਜੀ ਬਈ ਸਾਨੂੰ ਉਧਰ ਨੂੰ ਚੱਲਣਾ ਪਊਗਾ, ਆਪਣੇ ਫਾਰਮ ਬਣਾਉਣੇ ਪੈਣਗੇ, ਆਪਣਾ ਸਾਰਾ ਸਿਸਟਮ ਕਰਨਾ ਪਊਗਾ, ਉੱਦਾਂ ਦੀਆਂ ਆਪਾਂ ਨੂੰ ਫਾਰਮਿੰਗ ਕਰਨੀ ਪਊਗੀ, ਜਿੱਦਾਂ ਪਲਾਟ ਬਣਾਉਣੇ ਪੈਣਗੇ। ਉਹਦੇ ਲਈ ਸਾਡੇ ਕੋਲ ਪੈਸਾ ਹੀ ਨਹੀਂ ਹੈਗਾ, ਸਾਡਾ ਸਿਸਟਮ ਉਧਰ ਨੂੰ ਜਾ ਹੀ ਨਹੀਂ ਰਿਹਾ। ਪਹਿਲਾਂ ਹੀ ਅਸੀਂ ਕਰਜ਼ਾਈ ਆਂ, ਸਾਨੂੰ ਲਿਮਟਾਂ ਕਰਨ ਦੇ ਲਈ ਅੱਜ ਵੀ ਬੈਂਕਾਂ ਵਾਲੇ ਸਾਡੇ ਘਰਾਂ 'ਚ ਗੇੜੇ ਮਾਰ ਰਹੇ ਨੇ। ਅਸੀਂ ਪਹਿਲਾਂ ਹੀ ਉਹਦੇ ਵਿੱਚ ਜਾਲ ਦੇ ਵਿੱਚ ਫਸ ਚੁੱਕੇ ਹਾਂ, ਅਸੀਂ ਉਧਰ ਨੂੰ ਤੁਰੇ ਨਹੀਂ ਸਕਦੇ।
ਜੀ ਸਰ, ਨਹੀਂ ਸਰ, ਤੁਰ ਕਿਉਂ ਨਹੀਂ ਸਕਦੇ? ਪੰਜਾਬ ਕੋਲੇ ਕੋਈ ਇਕਨੋਮਿਸਟ ਪੋਲੀਟੀਸ਼ੀਅਨ ਚਾਹੀਦਾ।
ਨਹੀਂ, ਕਿਸਾਨ ਕੋਲ ਓਨਾ ਪੈਸਾ ਹੀ ਨਹੀਂ ਹੈਗਾ ਕਿ ਇਹ ਉਧਰ ਨੂੰ ਇਹਨਾਂ ਨੇ ਆੜਤੀ ਦਾ ਵੀ ਦੇਣਾ ਹੈ, ਲਿਮਟਾਂ ਵੀ ਭਰਨੀਆਂ ਨੇ।
ਜੀ ਸਰ ਜੀ, ਭਾਜੀ ਦੀ ਗੱਲ ਸੁਣੀ ਸਰ ਜੀ, ਕਿਸਾਨ ਕੋਲੇ ਪੈਸਾ ਨਹੀਂ, ਪੈਸਾ ਸਰਕਾਰ ਕੋਲੇ ਚਾਹੀਦਾ। ਸਰਕਾਰ ਸਟਰਕਚਰ ਤਿਆਰ ਕਰੇ। ਸਾਡੀ ਇਸ ਵੇਲੇ ਜਿਹੜੀ ਇਕਨੋਮੀ ਹੈ ਨਾ, ਸਾਡੇ ਪੈਸੇ ਬਾਹਰ ਚਲ ਗਏ। ਪਿਛਲੇ 20 ਸਾਲਾਂ 'ਚ 1 ਲੱਖ ਕਰੋੜ ਰੁਪਈਆ ਬਾਹਰ ਚਲ ਗਿਆ। ਸਾਡੀ ਹੋਈ ਆ ਜਿਹੜੀ ਇਕਨੋਮੀ ਕੰਟਰੈਕਟ, ਜਿਹਨੂੰ ਅਸੀਂ ਕਹਿੰਦੇ ਆ ਵੀ ਸਾਡਾ ਕੈਸ਼ ਫਲੋ ਨਹੀਂ ਚੱਲ ਰਿਹਾ। ਮੰਨ ਲਓ ਇੱਕ ਕਿਸੇ ਦਾ ਤੁਹਾਡਾ ਜੇ ਕੋਈ ਹਨਾ ਤੁਹਾਡਾ ਪੁੱਤਰ ਕੋਈ ਬਾਹਰ ਗਿਆ ਹੋਵੇ, ਜੇ ਉਹ ਨਾ ਜਾਂਦਾ, ਤੁਸੀਂ ਇੱਥੇ ਕੋਈ ਕਾਰ ਬਾਏ ਕਰਦੇ, ਤੁਸੀਂ ਕੋਈ ਐਸੈਟ ਬਾਏ ਕਰਦੇ, ਪਲਾਟ, ਉਹ ਪਲਾਟ ਨੂੰ ਵੇਚਦੇ, ਜਿਹਦੇ ਕੋਲੇ ਪੈਸੇ ਹੁੰਦੇ ਉਹ ਫਿਰ ਪੈਸੇ ਨੂੰ ਉਹ ਸਰਕੂਲੇਟ ਪਾਉਂਦਾ ਹਨਾ, ਉਹ ਕੋਈ ਚੀਜ਼ ਲੈਣ ਜਾਂਦਾ, ਜੇ ਕੱਪੜੇ ਦੀ ਦੁਕਾਨ ਤੇ ਲੈਣ ਜਾਂਦਾ, ਕੱਪੜੇ ਦੀ ਦੁਕਾਨ ਤੇ ਇੱਕ ਹੋਰ ਬੰਦਾ ਚਾਹੀਦਾ ਸੀਗਾ। ਉਹ ਇਕਨੋਮੀ ਇਦਾਂ ਘੁੰਮਦੀ ਆ। ਪੰਜਾਬ ਤੋਂ ਪੈਸਾ ਜਿਹੜਾ ਬਾਹਰ ਗਿਆ, ਇਸ ਧਰਤੀ ਨੇ 1 ਲੱਖ ਕਰੋੜ ਜਿਹੜਾ ਵਾ ਉਹ ਜਨਰੇਟ ਕੀਤਾ ਜਿਹੜਾ ਬਾਹਰ ਗਿਆ ਆ। ਸੋ ਉਹ ਜਿਹੜਾ ਪੈਸਾ ਨਾ ਉਹਨੇ ਇਕਨੋਮੀ ਕੰਟਰੈਕਟ ਕੀਤੀ ਆ। ਹੁਣ ਇਸ ਵੇਲੇ ਇਕਨੋਮਿਸਟ ਪੋਲੀਟੀਸ਼ੀਅਨ ਕੋਈ ਚਾਹੀਦਾ ਜਿਹੜਾ ਕੁਆਂਟਮ ਜਿਹੜਾ ਨਾ quantum easing of Punjab economy ਚਾਹੀਦੀ ਆ। ਇਹ ਚੀਜ਼ਾਂ ਜਿਹੜੀਆਂ ਨੇ ਕੋਈ ਮਤਲਬ ਕੋਈ ਇੱਕ ਲੌਬੀ ਤਿਆਰ ਕਰਕੇ ਪੰਜਾਬ ਦੀ ਹਨਾ, ਕੋਈ ਇੰਟੈਲੈਕਚੁਅਲਸ ਦੀ, ਉਹੀ ਇਹਦਾ ਚੀਜ਼ ਦਾ ਹੱਲ ਕਰ ਸਕਦਾ ਕੋਈ। ਜੀ ਸਰ।
ਤੇ ਸਰਕਾਰਾਂ ਤਾਂ ਇਹ ਚਾਹੁੰਦੀਆਂ ਨਹੀਂ ਬਈ, ਕਿਸਾਨ ਤਾਂ ਤਾਂ ਹੀ ਇਹ ਉਰੇ ਪ੍ਰਦਰਸ਼ਨ ਕਰ ਰਹੇ ਨੇ, ਸਰਕਾਰਾਂ ਤਾਂ ਇਹ ਕਰਨਾ ਨਹੀਂ ਚਾਹੁੰਦੀਆਂ। ਇਹ ਸਿਸਟਮ ਸੈੱਟ ਕਿੱਦਾਂ ਆਊਗਾ? ਕਿਉਂਕਿ ਕਿਸਾਨ ਕਰਜ਼ੇ 'ਚ ਦੱਬਿਆ ਪਿਆ ਹੈ ਬਿਲਕੁਲ। ਕਿਸਾਨਾਂ ਦੇ ਹਾਲਾਤ ਨੇ, ਜੇ ਅਸੀਂ ਆਪ ਖੁਦ ਕਿਸਾਨ ਪਰਿਵਾਰ 'ਚੋਂ ਆ, ਕੀ ਹਾਲਾਤ ਨੇ, ਸਾਨੂੰ ਲਿਮਟਾਂ ਦੀ ਪਹਿਲਾਂ ਸੋਚ ਰਹਿੰਦੀ ਆ, ਰਾਤ ਨੂੰ ਨੀਂਦ ਨਹੀਂ ਆਉਂਦੀ, ਜੇ ਬਾਰਿਸ਼ ਆਉਂਦੀ ਹੈ ਤਾਂ ਸਾਨੂੰ ਲਿਮਟਾਂ ਯਾਦ ਆਉਂਦੀਆਂ ਨੇ। ਕਿਸਾਨ ਤਾਂ ਬਿਲਕੁਲ ਟੁੱਟਿਆ ਪਿਆ ਹੈ।
ਸਰ ਜੀ, ਇਹਦੀ ਫਿਰ ਜੜ ਸਾਡੇ ਜਿਹੜਾ ਇਕਨੋਮਿਕ ਜਿਹੜਾ ਮੋਨੇਟਰੀ ਸਿਸਟਮ ਆ ਨਾ, ਉਹਦੇ 'ਚ ਹੀ ਪਈ ਆ। ਸਾਡਾ ਜਿਹੜਾ ਮੋਨੇਟਰੀ ਸਿਸਟਮ ਆ, ਸਾਡੇ ਤੇ ਜੇ ਪੰਜਾਬ ਤੇ 3 ਲੱਖ ਕਰੋੜ ਦਾ ਕਰਜ਼ਾ, ਇਹਦਾ ਕਸੂਰ ਸਾਡੀਆਂ ਸਰਕਾਰਾਂ 'ਚ ਵੀ ਹੈਗਾ। ਪਰ ਜਿਵੇਂ ਦੁਨੀਆ ਚੱਲਦੀ, ਅਮਰੀਕਾ ਤੇ ਕਰਜ਼ਾ ਕਿੰਨਾ ਜੀ? ਅਮਰੀਕਾ ਤੇ ਕਰਜ਼ਾ 200 ਟ੍ਰਿਲੀਅਨ ਦਾ, ਗਲੋਬਲੀ ਕਰਜ਼ਾ ਆ 500 ਟ੍ਰਿਲੀਅਨ ਦਾ, ਪਰ ਉਹਨਾਂ ਨੂੰ ਕਰਜ਼ਾ ਦੇਣ ਦੀ ਲੋੜ ਨਹੀਂ। ਐਕਚੁਅਲ 'ਚ no one is paying no one, ਕਰਜ਼ਾ ਤਾਂ ਹੈ ਹੀ ਨਹੀਂ ਕਿਸੇ ਤੇ। ਹੁਣ ਅਸੀਂ ਏਲੀਅਨਸ ਤੋਂ ਕਰਜ਼ਾ ਤਾਂ ਲੈ ਨਹੀਂ ਲਿਆ, ਪਰ ਪੰਜਾਬ ਛੋਟੀ ਸਟੇਟ ਆ, ਪੰਜਾਬ ਨੂੰ ਕਰਜ਼ਾ ਦੇਣਾ ਪਊਗਾ। ਜੇ ਤੁਸੀਂ ਇਹਨੂੰ ਹੋਰ ਖੁੱਲ੍ਹ ਕੇ ਦੇਖਦੇ ਹੋ ਨਾ, ਜਦੋਂ ਪੰਜਾਬ 23,000 ਕਰੋੜ ਰੀਪੇਮੈਂਟ ਦੇ ਰਹੀ ਆ ਇੱਕ ਕਰਜ਼ੇ ਦੀ 3.5 ਲੱਖ ਕਰੋੜ ਦੀ, ਜਦੋਂ ਇਹ ਸਾਡੀ ਪੰਜਾਬ ਨੂੰ ਜਿਹੜੀ ਰੈਵਨਿਊ ਆ, ਕਲੈਕਸ਼ਨ ਆ ਨਾ 90,000 ਕਰੋੜ ਆ, ਜਦੋਂ ਸਾਡਾ ਰੀਪੇਮੈਂਟ 90,000 ਕਰੋੜ ਦੇ ਬਰਾਬਰ ਹੋ ਜਾਊਗਾ ਨਾ, ਪੰਜਾਬ ਲੌਕ ਸਟੇਟ ਹੋ ਜਾਊਗੀ। ਉਸ ਤੋਂ ਬਾਅਦ ਫਿਊਚਰਿਸਟਿਕ ਨਹੀਂ ਸੋਚਦੇ ਜਿੰਨਾ ਚਿਰ ਅਸੀਂ ਅੱਗੇ ਕਿ ਸਾਡੀ ਜਿਹੜੀ ਸੈਂਟਰ ਦੀ ਸਰਕਾਰ ਆ ਨਾ, ਸਟੇਟ ਕਰਾਫਟ ਕਿਵੇਂ ਕੰਮ ਕਰ ਸਕਦੀ ਸਾਨੂੰ ਪਤਾ ਹੀ ਆ। ਸਾਨੂੰ ਜਾਂ ਤਾਂ ਮੋਰੇਟੋਰੀਅਮ ਦੇਣਾ ਪਊਗਾ ਜਾਂ ਫਿਰ ਸਾਨੂੰ ਉਹਨਾਂ ਨੂੰ ਸਪੈਸ਼ਲ ਪੈਕੇਜ ਦੇਣਾ ਪਊਗਾ। ਜੇ ਉਹ ਨਹੀਂ ਦਿੰਦੇ ਤਾਂ ਪੰਜਾਬ ਫਾਈਨੈਂਸ਼ੀਅਲੀ ਲੌਕ ਸਟੇਟ ਹੋ ਜਾਊਗੀ, ਪੰਜਾਬ ਨੂੰ ਕੋਈ ਕਰਜ਼ਾ ਨਹੀਂ ਦਊਗਾ। ਉਹ ਸਮਾਂ ਹੋਊਗਾ ਜਦੋਂ ਸਾਡੇ ਤੇ ਕੋਈ ABC ਕੋਈ ਪਾਰਟੀ, ਚਲੋ ਅਸੀਂ ਨਾਮ BJP ਕਹਿ ਦਿੰਦੇ ਆ, ਉਹ ਇਸ ਫਾਇਦਾ ਉਠਾਉਣਗੇ ਇਸ ਚੀਜ਼ ਦਾ ਤੇ ਪੰਜਾਬ 'ਚ ਜਿਹੜੀ ਆ ਸਾਨੂੰ ਸਰੈਂਡਰ ਕਰਨਾ ਪਊਗਾ ਉਹਨਾਂ ਨੂੰ। ਇਸ ਚੀਜ਼ ਨੂੰ ਓਵਰਕਮ ਕਰਨ ਲਈ ਪੰਜਾਬ ਦੇ ਸਾਡੇ ਲੋਕਾਂ ਦੇ ਹੱਥ 'ਚ ਕੁਝ ਜ਼ਿਆਦਾ ਨਹੀਂ। ਅਸੀਂ ਸਰਕਾਰ ਕਾਹਦੇ ਲਈ ਬਣਾਉਂਦੇ ਆ? ਅਸੀਂ ਆਪਣੇ ਪੈਸੇ ਦਾ ਟੈਕਸ ਦਿੰਦੇ ਆ। 6 ਲੱਖ ਕਰੋੜ ਦੀ ਸਾਡੀ GDP ਆ, ਅਸੀਂ ਵਿੱਚੋਂ 18% ਤੋਂ 20% ਉਹਨਾਂ ਨੂੰ 90,000 ਕਰੋੜ ਦਾ ਤਾਂ ਰੈਵਨਿਊ ਦਿੱਤਾ। ਉਹ ਕਸਟੋਡੀਅਲ ਨੇ ਪੈਸੇ ਦੇ। ਉਹ ਜਿੱਦਾਂ ਅਸੀਂ ਘਰ 'ਚ ਇੱਕ ਬੰਦਾ ਨੋਮੀਨੇਟ ਕਰਤਾ ਕਿ ਤੁਸੀਂ ਸਾਡੇ ਪੈਸੇ ਨੂੰ ਲਾਓ ਕਿੱਥੇ ਲਾਉਣਾ, ਇਹ ਉਹ ਲਾਉਣ, ਇਹ ਉਹਨਾਂ ਨੂੰ ਸੋਚਣ ਦੀ ਲੋੜ ਆ। ਸਾਨੂੰ ਜਿਹੜੇ ਕੋਈ ਪੋਲੀਟੀਸ਼ੀਅਨ ਚਾਹੀਦਾ ਨਾ, ਸਾਡੇ ਕੋਲ ਇਕਨੋਮਿਸਟ ਚਾਹੀਦਾ ਕੋਈ ਜਿਹਨੂੰ ਇਕਨੋਮੀ ਪੰਜਾਬ ਦੀ ਨੂੰ ਸਮਝੇ ਤੇ ਕੋਈ ਮਤਲਬ ਕੋਈ ਸਥਿਰ ਕੋਈ ਹੱਲ ਕੱਢੇ ਇਹਦਾ। ਸਾਡੇ ਕੋਲੇ ਪੋਲੀਟੀਕਲੀ ਇੰਟੈਲੀਜੈਂਟ ਲੋਕ ਹੈਗੇ ਜਿਨ੍ਹਾਂ ਨੂੰ ਇਹ ਪਤਾ ਸਰਕਾਰ ਕਿਵੇਂ ਬਣਾਉਣੀ ਹੈ, ਪਰ ਸਾਡੇ ਵੱਲੋਂ ਥੋੜੀ ਕੋਈ ਸੋਚਦਾ ਜੀ।
ਹੱਲ ਤਾਂ ਇਸ ਚੀਜ਼ ਦਾ ਇੱਥੇ ਹੀ ਪਿਆ ਨਾ। ਜੇ ਸਾਨੂੰ ਐਮਐਸਪੀ ਮਿਲ ਵੀ ਜਾਂਦੀ ਅੱਜ, ਆਪਾਂ ਪਿਛਲੀ ਵਾਰੀ ਜਦੋਂ ਕਿਸਾਨੀ ਅੰਦੋਲਨ ਕੀਤਾ, ਅਸੀਂ ਰਿਪੀਲ ਕਰਾਏ, ਸਾਡਾ ਕਿੰਨਾ ਪੈਸਾ ਖਰਚ ਹੋ ਰਿਹਾ? ਸਾਡਾ ਪਿਛਲੀ ਵਾਰੀ ਵੀ ਜਿਹੜਾ ਸੀਗਾ 2000 ਕਰੋੜ ਰੁਪਈਆ ਖਰਚਿਆ ਗਿਆ ਇੱਥੇ। ਮੈਂ ਤਾਂ ਕਹਿੰਦਾ ਪਹਿਲੀ ਚੀਜ਼ ਜਿਹੜੀ ਹੈ ਨਾ, ਪਹਿਲੀ ਜਿਹੜੀ ਸਿਚੁਏਸ਼ਨ ਹੀ ਇਹ ਚਾਹੀਦੀ ਹੈ, ਪਹਿਲੀ ਕਲੌਜ਼ ਹੀ ਇਹ ਚਾਹੀਦਾ ਵਾ ਕਿ ਸਾਨੂੰ ਹਰ ਇੱਕ ਦਿਨ ਦਾ ਖਰਚਾ ਦਿੱਤਾ ਜਾਵੇ ਜਿਹੜੇ ਇੱਥੇ ਬੈਠੇ ਆ। ਅਸੀਂ ਹੁਣ ਅੱਜ ਫੇਰ ਚੱਲ ਜਾਂਦੇ ਹਾਂ ਵਾਪਸ, ਸਾਨੂੰ 2 ਸਾਲ ਬਾਅਦ ਫੇਰ ਆਉਣਾ ਪਊਗਾ। ਸੋ ਜਿਹੜਾ ਫੈਡਰਲਿਜ਼ਮ ਸਟਰਕਚਰ ਦੀ ਗੱਲ ਹੁੰਦੀ ਹੈ ਨਾ, ਹੁਣ ਵੇਖੋ ਜਿਹੜੇ 1000 ਬੰਦਾ ਸਕੂਲ 'ਚ ਕੰਮ ਕਰਦਾ, ਜੇ ਪ੍ਰਿੰਸੀਪਲ ਕਹੇ ਕਿ ਮੈਂ ਸਾਰਿਆਂ ਨੂੰ ਹੀ ਕੰਟਰੋਲ ਕਰ ਲੂੰਗਾ, ਮੈਂ ਟੀਚਰ ਨੂੰ ਪਾਵਰ ਹੀ ਨਹੀਂ ਦੇਣੀ, ਟੀਚਰ ਕੋਲੇ ਪਾਵਰ ਹੋਊਗੀ, ਉਹ 100 ਬੰਦੇ ਨੂੰ ਕੰਟਰੋਲ ਕਰੂਗਾ, 10 ਟੀਚਰ ਹੋਣਗੀਆਂ, ਉੱਤੇ ਪ੍ਰਿੰਸੀਪਲ ਹੋਊਗਾ। ਪਰ ਸਾਡੀ ਪੋਲਿਟਿਕਸ ਇਹ ਚੱਲਦੀ ਵੀ ਸਾਨੂੰ ਅਧਿਕਾਰ ਨਹੀਂ ਦਿੱਤੇ ਜਾਂਦੇ, ਸਾਰੇ ਅਧਿਕਾਰ ਸੈਂਟਰ 'ਚ ਰੱਖੇ ਗਏ, ਯੂਨੀਅਨ ਗਵਰਨਮੈਂਟ 'ਚ। ਸੋ ਸਾਨੂੰ ਜਿਹੜੀ ਹੈ ਥੱਲੇ ਪੋਲਿਟਿਕਸ ਦਾ ਮਤਲਬ ਹੀ ਡੀਸੈਂਟਰਲਾਈਜੇਸ਼ਨ ਆਫ ਪਾਵਰ ਆ। ਸੋ ਸਾਡੇ ਤੱਕ ਜਿੰਨਾ ਚਿਰ ਸਾਡੇ ਕੋਲੇ ਅਧਿਕਾਰ ਨਹੀਂ ਆਉਂਦੇ, ਸਾਨੂੰ ਪਤਾ ਸਾਡੀਆਂ ਪ੍ਰੋਬਲਮਸ ਕੀ ਨੇ ਕਿਸਾਨਾਂ ਦੀਆਂ। ਦਿੱਲੀ 'ਚ ਬਹਿ ਕੇ ਕੋਈ ਕਮੇਟੀ ਸਾਡੀ ਪ੍ਰੋਬਲਮ ਥੋੜੀ। ਤੁਸੀਂ ਜਰਨਲਿਸਟ ਹੋ, ਜੇ ਤੁਸੀਂ ਮੈਨੂੰ ਪੁੱਛੋ ਵੀ ਕਿ ਤੁਹਾਨੂੰ ਸੋਲਵ ਕਰਨਾ, ਤੁਹਾਡੇ ਲਈ ਬਲੂ ਪ੍ਰਿੰਟ ਮੈਂ ਕਿਵੇਂ ਬਣਾ ਲੂੰਗਾ ਜਦੋਂ ਮੈਨੂੰ ਪਤਾ ਹੀ ਨਹੀਂ? ਜੇ ਮੈਂ ਡਾਕਟਰ ਹਾਂ ਜਾਂ ਮੈਂ ਕੋਈ ਮੈਡੀਕਲ ਲਾਈਨ 'ਚ ਹਾਂ, ਉਹ ਚੀਜ਼ਾਂ ਦਾ ਤੁਹਾਨੂੰ ਨਹੀਂ ਪਤਾ ਕੁਛ। ਸੋ ਇਹ ਆ ਵੀ ਸਾਰੇ ਥੋੜੀ ਨਾ ਉਸ ਚੀਜ਼ ਦੇ ਮਾਹਿਰ ਹੁੰਦੇ ਨੇ। So this is the, I mean, the underlying cause of all the problems of Punjab, sir.
ਜੀ ਹਾਂ, ਸਰਕਾਰ ਦੀ ਗੱਲ ਕੀਤੀ ਹੈ ਕਿ ਸਰਕਾਰ ਨੂੰ ਚਾਹੀਦਾ ਏ ਵੀ ਇਹਨਾਂ ਵੱਲ ਧਿਆਨ ਦੇਵੇ, ਉਹੀ ਮਨਾਉਣ ਜਾ ਰਹੇ ਨੇ, ਸਰਕਾਰ ਨਹੀਂ ਮੰਨ ਰਹੀ। ਜੇ ਆਪਾਂ ਸਿੱਧੀ ਭਾਸ਼ਾ 'ਚ, ਕਿਸਾਨਾਂ ਵਾਲੀ ਭਾਸ਼ਾ 'ਚ ਗੱਲ ਕਰੀਏ, ਉਹੀ ਚੀਜ਼ਾਂ ਦੀ ਮੰਗ ਕਰ ਰਹੇ ਨੇ ਇਹ ਕਿ ਸਰਕਾਰ ਸਾਡੇ ਵੱਲ ਧਿਆਨ ਦੇਵੇ, ਸਾਡੀਆਂ ਮੰਗਾਂ ਪੂਰੀਆਂ ਹੋਣ, ਪਰ ਸਰਕਾਰ ਨਹੀਂ ਮੰਨ ਰਹੀ। ਸਰਕਾਰ
ਸਰ ਜੀ, ਇਹਦੀ ਟੈਕਨੀਕੈਲਿਟੀ ਤੇ ਜਾਣਾ ਪਊਗਾ ਸਾਨੂੰ। ਸਾਨੂੰ ਸਰਕਾਰ ਥੋੜੀ ਸਾਰਾ ਕੁਝ ਦੇ ਦੂਗੀ। 246 ਆਰਟੀਕਲ ਹੈ ਨਾ ਜਿਹੜਾ, ਉਹਦੇ 'ਚ ਸਾਡੇ ਕੋਲੇ ਤਿੰਨ ਸਟੇਟ ਲਿਸਟ ਆ, ਯੂਨੀਅਨ ਲਿਸਟ ਆ ਤੇ ਕਨਕਰੈਂਟ ਲਿਸਟ ਆ, ਜਿਹਦੇ 'ਚ ਦੋਵੇਂ ਚੀਜ਼ਾਂ ਆਉਂਦੀਆਂ ਨੇ। ਸੋ ਜਿਹੜਾ ਇਹਦੀ ਸਟੇਟ ਦਾ ਅਧਿਕਾਰ ਆ ਨਾ ਜਿਹੜਾ ਸਾਡਾ, ਸਾਨੂੰ ਪਹਿਲਾਂ ਸਟੇਟ ਦੇ ਅਧਿਕਾਰ ਕੋਲੇ ਜਾ ਕੇ, ਜਿਵੇਂ ਅਸੀਂ ਗੱਲ ਕੀਤੀ ਵੀ 85 15 ਜਾਂ 10 90 ਜਿਹੜਾ ਸਾਡਾ ਮਨਰੇਗਾ ਦਾ ਉਹ ਰੇਸ਼ੋ ਬਣਿਆ ਹੋਇਆ ਵਾ, ਉਹੋ ਜਿਹੀ ਇੱਕ ਬਲੂ ਪ੍ਰਿੰਟ ਤਿਆਰ ਕਰਕੇ ਸਰਕਾਰ ਕੋਲੇ, ਸੈਂਟਰ ਕੋਲੇ ਜਾਣਾ ਪਊਗਾ। ਸੈਂਟਰ ਦਾ ਕੋਰ ਮੀਨਿੰਗ ਤਾਂ ਇਹੀ ਹੈ ਨਾ, ਯੂਨੀਅਨ ਆਫ ਗਵਰਨਮੈਂਟ। ਤੁਹਾਡਾ ਵੀ ਯੂਨੀਅਨ ਬਣਿਆ ਹੋਊਗਾ, ਤੁਹਾਡਾ ਜਿਹੜਾ ਮੀਡੀਆ ਦਾ ਹਨਾ, ਸਾਰਿਆਂ ਦੇ ਯੂਨੀਅਨ ਬਣੇ ਹੁੰਦੇ ਨੇ, ਜਿਵੇਂ ਆਹ ਕਿਸਾਨ ਯੂਨੀਅਨ ਆ, ਉਸ ਯੂਨੀਅਨ ਦਾ ਮਤਲਬ ਹੁੰਦਾ ਕਿ ਸਾਰਿਆਂ ਨੂੰ ਸਟੇਬਲਾਈਜ਼ ਰੱਖਣਾ। ਸੋ ਸੈਂਟਰ ਸਰਕਾਰ ਦੀ ਵੀ ਜ਼ਿੰਮੇਵਾਰੀ ਇਹੀ ਹੈ ਕਿ ਸਾਨੂੰ ਸਟੇਬਲਾਈਜ਼ ਰੱਖੇ। ਪਰ ਜਿਵੇਂ ਸਟੇਟ ਕਰਾਫਟ ਕੰਮ ਕਰਦੀ, ਜਿੱਦਾਂ ਪਿਛਲੇ ਸਮੇਂ 'ਚ ਅਸੀਂ ਦੇਖਿਆ ਕਿ ਉਹ ਇਸ ਚੀਜ਼ ਦਾ ਮੀਨਿੰਗ ਹੀ ਕੋਈ ਹੋਰ ਲੈ ਜਾਂਦੇ ਨੇ। ਸਰ, ਅਸੀਂ ਇੱਕ ਛੋਟੀ ਜਿਹੀ ਗੱਲ ਸਮਝੀਏ, ਅਸੀਂ ਐਮਪੀ ਜਿਤਾ ਕੇ ਭੇਜਦੇ ਹਾਂ। ਐਮਪੀ ਜਿਤਾਉਣ ਦਾ ਮਤਲਬ ਕੀ ਹੁੰਦਾ? ਕਿ ਉਹ ਉੱਥੇ ਜਾ ਕੇ ਸਾਡਾ ਇਸ਼ੂ ਜਿਹੜਾ ਉਹ ਰੇਜ਼ ਕਰਨਗੇ। ਉਹਦੇ ਨਾਲ ਹੋਇਆ ਕੀ ਅੱਜ ਤੱਕ ਐਮਪੀ ਨਾਲ? ਜੇ ਉਹ ਇਸ਼ੂ ਰੇਜ਼ ਕਰ ਦੇਣ ਤੇ ਉੱਥੇ ਮਤਲਬ ਕੋਈ ਹੱਲ ਹੋ ਗਿਆ? ਉਹ ਤਾਂ ਕੋਰ ਯੂਨਿਟ ਆਫ ਪਾਰਲੀਮੈਂਟ ਸੀਗਾ ਨਾ ਜਿਹੜਾ, ਉਹਦਾ ਮਤਲਬ ਇਹ ਸੀਗਾ ਕਿ ਤੁਸੀਂ ਜੇ ਇੱਥੇ ਕੋਈ ਇਸ਼ੂ ਰੇਜ਼ ਕਰਦੇ ਹੋ ਨਾ, ਤੇ ਉਹ ਜਿਹੜੀ ਸਮੇਂ ਦੀ ਸਰਕਾਰ ਆ ਉਸ ਚੀਜ਼ ਨੂੰ ਰੈਕਗਨਾਈਜ਼ ਕਰੂਗੀ ਤੇ ਸੋਲਵ ਕਰੂਗੀ। ਪਰ ਸਾਡੀ ਪੋਲਿਟਿਕਸ ਜਿਹੜੀ ਉਹ ਐਥਿਕਸ ਤੇ ਨਹੀਂ ਚੱਲਦੀ। ਸਾਨੂੰ ਜਿਹੜਾ ਉਹ ਇਸ਼ੂ ਆ ਉੱਥੇ ਜੇ ਅਸੀਂ ABC ਨਾਮ ਲੈ ਲੈਂਦੇ ਕਿਸੇ ਵੀ ਪਾਰਲੀਮੈਂਟੇਰੀਅਨ ਦਾ, ਉਹਨੇ ਬੜੇ ਇਸ਼ੂ ਉਠਾਏ ਹੋਣਗੇ, ਉਹਦਾ ਹੱਲ ਕੀ ਹੋ ਗਿਆ? ਠੀਕ ਹੈ ਨਾ ਸਰ? ਸੋ ਇਹ ਆ ਵੀ ਅਸੀਂ ਜਿੰਨਾ ਚਿਰ ਕੋਰ ਯੂਨਿਟ ਨੂੰ ਨਹੀਂ ਸਮਝਦੇ, ਅਸੀਂ ਕੌਨਸ਼ੀਅਸਨੈਸ ਨੂੰ ਨਹੀਂ ਸਮਝਦੇ। ਸਾਨੂੰ ਗੁਰੂ ਸਾਹਿਬਾਂ ਨੇ ਬੜੀਆਂ ਚੀਜ਼ਾਂ ਸਿਖਾਈਆਂ, ਜਿਹਨੂੰ ਚੇਤਨਾ ਕਹਿੰਦੇ ਸਾਡੇ ਗੁਰੂ ਸਾਹਿਬ। ਜੇ ਉਹਨਾਂ ਚੀਜ਼ਾਂ ਨੂੰ ਸਮਝਾਂਗੇ ਤਾਂ ਅੱਗੇ ਵਧਿਆ ਜਾਊਗਾ। ਪੰਜਾਬ ਦੀਆਂ ਜੜ੍ਹਾਂ ਸਭ ਤੋਂ ਪਹਿਲਾਂ ਗੁਰੂ ਸਾਹਿਬ 'ਚ ਹੀ ਪਈਆਂ ਨੇ। ਜੇ ਅਸੀਂ ਗੁਰੂ ਦੇ ਸਿਧਾਂਤ ਤੋਂ ਚੱਲੀਏ ਨਾ, ਸਾਡੇ ਗੁਰੂ ਗ੍ਰੰਥ ਸਾਹਿਬ 'ਚ ਇਹੋ ਜਿਹੀਆਂ ਚੀਜ਼ਾਂ ਪਈਆਂ ਨੇ which are not yet proven. ਸਾਡੇ ਇੱਕ ਭਾਜੀ, ਆਪਾਂ ਜੇ ਗੱਲ ਕਰੀਏ ਸਭ ਨਾਲ, ਇੱਕ ਸਾਡੇ ਗੁਰੂ ਗ੍ਰੰਥ ਸਾਹਿਬ 'ਚ ਚੀਜ਼ ਲਿਖੀ ਸੀ ਕਿ ਜਲ ਕੀ ਮਛਲੀ ਤਰਲੇ ਬਿਹਾਈ।
300 ਸਾਲ ਪਹਿਲਾਂ ਸਰ ਕੈਮਰੇ ਕਿੱਥੋਂ ਆ ਗਏ? ਉਹ ਲੈਂਸਸ ਕਿੱਥੋਂ ਸੀਗੇ ਉਹ ਵੇਖਣ ਦੇ? ਵੀ ਉਹ ਜਿਹੜੀ ਜਲ ਕੀ ਮਛਲੀ ਨਾ, ਇੱਕ ਟੈਟਰਾ ਉਹ ਨਾਮ ਸੀਗਾ ਫਿਸ਼ ਦਾ, ਮੈਂ ਤੁਹਾਨੂੰ ਦੱਸ ਦੂੰਗਾ। ਉਹ ਕੀ ਕਰਦੀ, ਥੱਲਿਓਂ ਪਾਣੀ ਜਾਂਦੀ ਹੈ, ਸਪਲੈਸ਼ ਟੈਟਰਾ, ਸਪਲੈਸ਼ ਟੈਟਰਾ ਨਾਂ ਆ ਉਸ ਮੱਛੀ ਦਾ। ਉਹ ਉੱਪਰ ਜਾਂਦੀ ਆ ਤੇ ਉਹ ਰੁੱਖ ਤੇ ਜਾ ਕੇ ਆਪਣਾ ਇੱਕ ਮਤਲਬ ਰੀਪਰੋਡਕਸ਼ਨ ਕਰਦੀ ਆ। ਪਰ ਉਹ ਜਿਹੜੀ ਚੀਜ਼ ਆ, ਉਹ 300 ਸਾਲ ਪਹਿਲਾਂ ਕਿਵੇਂ ਕਬੀਰ ਜੀ ਦੇ ਦੋਹੇ 'ਚ ਆ ਗਿਆ, ਹਨਾ? ਸੋ ਇਹ ਚੀਜ਼ ਆ ਕਿ ਅਸੀਂ ਜੇ ਨਹੀਂ ਕੁਝ ਐਜੂਕੇਸ਼ਨ ਪੜ੍ਹ ਸਕਦੇ, ਅਸੀਂ ਆਪਦੇ ਗੁਰੂ ਗ੍ਰੰਥ ਸਾਹਿਬ ਹੀ ਚੰਗੀ ਤਰ੍ਹਾਂ ਪੜ੍ਹ ਲਈਏ, ਅਸੀਂ ਉਹਨੂੰ ਹੀ ਸਮਰਪਿਤ ਹੋ ਜਾਈਏ। ਜਿਹੜੀ ਐਜੂਕੇਸ਼ਨ ਸਿਸਟਮ ਆ ਨਾ ਸਾਡਾ ਸਰ, ਜਿਹੜੇ ਹੁਣ ਦੇਖੋ ਆ ਸਾਡੀ ਪੰਜਾਬ ਨੂੰ ਕੰਟਰੋਲ ਕੌਣ ਕਰੂਗਾ ਦੱਸੋ? ਜਿਹੜੇ ਆਉਣ ਵਾਲੀ ਜਨਰੇਸ਼ਨ, ਅਸੀਂ ਤਾਂ 100 ਸਾਲ ਬਾਅਦ ਹੋਣਾ ਨਹੀਂ, ਕੱਢਣ ਪਾਉਣ ਨੂੰ ਤਾਂ ਦੁਨੀਆ ਦਾ ਕੁਝ ਵੀ ਨਹੀਂਗਾ, ਹਨਾ? ਇੱਥੇ ਅਸੀਂ ਆਏ ਆ, ਸਾਡਾ ਇੱਕ ਕੋਰ ਯੂਨਿਟ ਹਿਊਮੈਨਿਟੀ ਹੋਣਾ ਚਾਹੀਦਾ ਕਲਚਰਲੀ ਵੀ ਆਪਾਂ ਆਪਣੇ ਆਪ ਨੂੰ ਅੱਗੇ ਲੈ ਕੇ ਜਾਈਏ। ਜਿਹੜੇ ਬੱਚੇ ਨੂੰ ਪੜ੍ਹਾਇਆ ਕੀ ਜਾ ਰਿਹਾ? 1992 ਬੁੱਕਸ, ਅਸੀਂ ਕਿੰਨੀ ਪਿੱਛੇ ਆ। ਅਸੀਂ ਹੁਣੇ ਗੱਲ ਕਰਕੇ ਹਟੇ ਸੀਗੇ ਕਿ ਉਹ ਜਿਹੜੀ ਸਾਡੀ ਕੁਆਂਟਮ ਫਿਜ਼ਿਕਸ ਆ, quantum physics versus classic physics, ਸਾਨੂੰ ਤਾਂ ਇੱਦਾਂ ਕਲਾਸਿਕ ਫਿਜ਼ਿਕਸ ਪੜ੍ਹਾਈ ਜਾਣ ਡਈ ਹੈ, ਜਿਹੜੀ ਕੁਆਂਟਮ ਫਿਜ਼ਿਕਸ ਵੀ ਮਗਰੋਂ ਮਤਲਬ ਸਾਇੰਟਿਸਟਾਂ ਵੱਲੋਂ ਨਕਾਰ ਦਿੱਤੀ ਗਈ ਆ, ਪਰ ਸਾਡੇ ਅਜੇ ਵੀ ਉਹੀ ਪੜ੍ਹਾਈ ਜਾ ਰਹੀ ਆ। ਸਾਡੇ ਤਾਂ ਉਹ ਹੱਟ ਜਿਹਾ ਬਣਾ ਦਿੰਦੇ ਨੇ ਜਾ ਕੇ ਕੰਪਿਊਟਰ ਦੀ ਕਲਾਸ 'ਚ, ਤੇ ਕੰਪਿਊਟਰ ਕਿੱਥੋਂ ਤੱਕ ਪਹੁੰਚ ਚੁੱਕਿਆ? ਅਸੀਂ ਕਦੋਂ ਕੰਪੀਟ ਕਰਾਂਗੇ ਇਹਨਾਂ ਨਾਲ? ਸਾਡੇ ਕੋਲੇ ਇੱਕ ਵਾਰੀ 1200 ਤੋਂ 1500 ਈਸਵੀ 'ਚ ਨਾ ਸਕੋਲਰਿਟਿਜ਼ਮ ਮੂਵਮੈਂਟ ਹੋਈ ਸੀਗੀ 1200 ਤੋਂ 1500 ਦੇ ਵਿੱਚ। ਉਸ ਨੇ ਯੂਰਪ ਨੂੰ ਮਤਲਬ 86% ਯੂਰਪ ਨੇ ਰਾਜ ਕਰਤਾ ਸੀ ਦੁਨੀਆ ਤੇ। ਉਹ ਮੂਵਮੈਂਟ ਤੇ ਜਿਹਨੂੰ ਅਸੀਂ ਚੇਤਨਾ ਕਹਿੰਦੇ ਨੇ, ਗੁਰੂ ਸਾਹਿਬ ਨੇ ਉੱਥੇ ਹੀ ਗੱਲ ਕੀਤੀ ਸੀਗੀ। ਜਿੰਨਾ ਚਿਰ ਸਾਡੇ ਕੋਲ ਉਹ ਸਕੀਮਾਂ ਨਹੀਂ ਆਉਂਦੀਆਂ, ਉਹ ਜਿਹੜੇ ਨੇ ਉਹ ਮੂਵਮੈਂਟਸ ਨਹੀਂ ਦੁਬਾਰਾ ਆਉਂਦੇ ਨੇ, ਪੰਜਾਬ ਕੋਲੇ ਹੱਲ ਹੈ ਨਹੀਂ। ਅਸੀਂ ਅੱਜ ਜਿੱਤ ਕੇ ਵੀ ਆ ਜਾਂਦੇ, ਪੰਜਾਬ ਨੂੰ ਫੇਰ ਆਉਣਾ ਪਊਗਾ ਦੋ। ਚਲੋ ਅਸੀਂ ਫਿਲਹਾਲ ਇਸੇ ਦੀ ਗੱਲ ਕਰੀਏ ਕਿ ਅਸੀਂ ਜਿੱਤਣ ਆਏ ਆ ਸਾਰੇ ਜਾਣੇ। ਸੋ ਪੰਜਾਬ ਤੇ ਮਹਾਰਾਜ ਕਿਰਪਾ ਕਰੇ, ਕੱਲ੍ਹ ਨੂੰ ਆਪਾਂ 11 ਵਜੇ ਦਿੱਲੀ ਲਈ ਕੂਚ ਕਰਨਾ ਤੇ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ, ਵੀ ਸਾਰਾ ਸਾਡਾ ਪੰਜਾਬ ਹੱਸਦਾ ਵਸਦਾ ਰਹੇ ਜੀ।
ਜੀ, ਬਹੁਤ ਸਾਰੇ ਮੰਤਰੀ ਨੇ ਜਾਂ ਬਹੁਤ ਸਾਰੇ ਅਜਿਹੇ ਲੋਕ ਨੇ ਸੋਸ਼ਲ ਮੀਡੀਆ ਤੇ ਕਹਿ ਰਹੇ ਨੇ ਕਿ ਇਹ ਲੋਕ ਤਾਂ ਉਦਾਂ ਹੀ ਆ ਗਏ ਉੱਠ ਕੇ, ਇਹਨਾਂ ਨੂੰ ਤਾਂ ਕੁਝ ਪਤਾ ਹੀ ਨਹੀਂ। ਪਰ ਤੁਸੀਂ ਦੱਸ ਰਹੇ ਹੋ ਜਿਹੜਾ ਕੁਝ, ਉਹ ਦੇਖ ਕੇ ਕਹਿਣਗੇ ਕਿ ਇਹ ਕਿਸਾਨ ਨਹੀਂ ਹੈਗੇ, ਇਹ ਕਿਸੇ ਰਾਜਨੀਤਿਕ ਪਾਰਟੀ ਦੇ ਆਗੂ ਨੇ ਜਿਹੜਾ ਇਹ ਸਾਰੀਆਂ ਗੱਲਾਂ ਕਰ ਰਹੇ ਨੇ। ਤੁਸੀਂ ਜੋ ਨੌਲੇਜ ਦੇ ਰਹੇ ਹੋ, ਉਹਨਾਂ ਨੇ ਤਾਂ ਕਹਿਣਾ ਬੀਜੇਪੀ ਦੇ ਹੋਗੇ ਜਾਂ ਕੁਝ ਵੀ ਹੋਗੇ ਕਿ ਇਹ ਕਿਸਾਨ ਨਹੀਂ ਹੋ ਸਕਦੇ, ਕਿਸਾਨਾਂ ਨੂੰ ਤਾਂ ਮੂਰਖ ਸਮਝਦੇ ਨੇ।
ਸਰ ਜੀ, ਕਿਸੇ ਕਿਸਾਨ ਨਾਲ ਗੱਲ ਕਰ ਲਓ, ਤੁਹਾਨੂੰ ਕੱਲੀ ਕੱਲੀ ਗੱਲ ਸਮਝਾ ਦੂਗਾ। ਇਹ ਕੋਈ ਜਿਹਨੂੰ ਕਿਸਾਨ ਨੂੰ ਆਪਣੀ ਚੀਜ਼ ਦਾ ਨਹੀਂ ਪਤਾ ਹੋਊਗਾ, ਉਹ ਗੱਲ ਵੱਖਰੀ ਕਿ ਉਹ ਕੋਈ ਟਰਮਸ ਇਹੋ ਜਿਹੀਆਂ ਯੂਜ਼ ਕਰਨਗੇ ਇਹਨਾਂ ਨੂੰ ਨਾ ਸਮਝ ਆਊਗੀ। ਕਿਸਾਨਾਂ ਦੇ ਉੱਤੇ ਕੌਣ ਆ? ਜਿਹੜਾ ਕਰ ਹੀ ਖੇਤੀ ਰਿਹਾ ਵਾ, ਉਹਨੂੰ ਅਸੀਂ ਕੀ ਸਮਝਾ ਦਾਂਗੇ? ਸੋ ਉਹਨੂੰ ਹੀ ਪਤਾ ਵੀ ਕੀ ਗੱਲ ਹੋਊਗੀ। ਸੋ ਇਹ ਚੀਜ਼ ਤਾਂ ਬਿਲਕੁਲ ਮਤਲਬ if they think we are illiterate, this is not going to happen. ਇਦਾਂ ਦਾ ਕੁਝ ਨਹੀਂਗਾ। ਇਹ ਕੋਈ ਉਹ ਨਹੀਂ ਕਿ ਵੀ ਰਾਜਸ਼ਾਹੀ ਪਹਿਲਾਂ ਚੱਲਦਾ ਸੀਗਾ, ਰਾਜਿਆਂ ਦੇ ਰਾਜ ਤੋਂ ਅਸੀਂ ਅੱਗੇ ਆ ਚੁੱਕੇ ਹਾਂ। ਹੁਣ ਲੋਕਾਂ ਦੇ ਰਾਜ ਨੂੰ ਚਲੋ ਕਨਵਰਟ ਹੋਣ ਲੱਗਿਆ ਟਾਈਮ ਲੱਗ ਜਾ, ਹੋਰ 10-15 ਸਾਲ ਨਖਰੇ ਕਰ ਲੈਣਗੇ, ਰਾਜ ਲੋਕਾਂ ਦਾ ਹੀ ਆਉਣਾ ਜੀ।
ਜੀ ਜੀ, ਆਪਣਾ ਜਿਹੜਾ ਕਿੱਤਾ ਹੈ ਖੇਤੀਬਾੜੀ ਨਾਲ ਸੰਬੰਧਿਤ ਆ, ਪਿਛੋਕੜ ਆਪਣਾ, ਪਰਿਵਾਰ ਕਿੱਦਾਂ, ਸਾਰਾ ਸਿਸਟਮ ਕਿੱਦਾਂ?
ਸਰ ਜੀ, ਮੈਂ ਆਸਟ੍ਰੇਲੀਆ 'ਚ ਰਹਿਣਾ ਜੀ। ਮੈਂ 2014-15 'ਚ ਗਿਆ ਸੀਗਾ। ਮੈਂ ਉੱਥੇ ਆਪਣਾ ਮੈਂ ਉੱਥੋਂ ਦਾ ਪਰਮਨੈਂਟ ਰੈਜ਼ੀਡੈਂਟ ਹਾਂ, ਪਰ ਪਿੱਛੇ ਸਾਡੀ ਜੀ ਖੇਤੀ ਹੈ ਜੀ। ਬਾਬੇ ਨਾਨਕ ਦਾ ਖਿੱਤਾ ਖੇਤੀ ਹੈ। ਜੇ ਅਸੀਂ ਖੇਤੀ ਨਹੀਂ ਕਰਾਂਗੇ ਤੇ ਫਿਰ ਹੋਰ ਕੀ ਹੈ ਸਾਡੇ ਕੋਲੇ ਜੀ, ਹਨਾ? ਫਲਸਫੇ ਤੇ ਗੁਰੂ ਦੇ ਹੀ ਨੇ ਜੀ।
ਜੀ ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਵੀਰ ਜਿਨ੍ਹਾਂ ਨੇ ਗੱਲਬਾਤ ਕੀਤੀ, ਬਹੁਤ ਵਧੀਆ ਵਿਚਾਰ ਵੀਰ ਨੇ ਸਮਝਾਏ। ਸੋ ਇਹਨਾਂ ਦਾ ਕਹਿਣਾ ਹੈ ਕਿ ਕਿਸਾਨ ਨੇ ਜਿਹੜੇ, ਕਿਸਾਨਾਂ ਨੂੰ ਹਰ ਇੱਕ ਚੀਜ਼ ਦਾ ਪਤਾ ਹੈ। ਕਿਸਾਨ ਖੇਤੀ ਕਰਦੇ ਨੇ ਤਾਂ ਕਿਸਾਨ ਨੇ ਜਿਹੜੇ ਉਹ ਹਰ ਇੱਕ ਚੀਜ਼ ਬਾਰੇ ਨੌਲੇਜ ਰੱਖਦੇ ਨੇ। ਸੋ ਅਜਿਹੀਆਂ ਸ਼ਖਸੀਅਤਾਂ ਨਾਲ ਮਿਲਾਉਂਦੇ ਰਹਾਂਗੇ, ਬਣੇ ਰਹੋ punjabi lok channel ਦੇ ਨਾਲ।